ਦੋਸਤੋ, 5 ਕਰੋੜ ਦੀ ਲਾਟਰੀ ਨਿਕਲੀ ਇਸ ਇਨਸਾਨ ਨੂੰ, ਜਿਹੜਾ ਤੁਹਾਡੇ ਕੋਲ ਸਾਹਮਣੇ ਲੈ ਕੇ ਆਵਾਂਗੇ, ਕੈਮਰੇ ਸਾਹਮਣੇ ਲੈ ਕੇ ਆਵਾਂਗੇ। ਦੋਸਤੋ, 5 ਕਰੋੜ ਦੀ ਲਾਟਰੀ ਨਿਕਲਦੀ ਆ। ਪਹਿਲਾਂ ਵੀ ਲਾਟਰੀਆਂ 20 ਸਾਲ ਹੋ ਗਏ ਸੀ ਭਰਦੇ ਨੂੰ, ਕਿਸਮਤ ਜਾਗੀ ਸੀ, ਰੱਬ ਨੇ ਕਹਿੰਦੇ ਛੱਪੜ ਪਾੜ ਕੇ ਦਿੱਤਾ ਸੀ ਸਾਰਾ ਕੁਝ। ਤੇ ਘਰ ਵਾਲੀ ਨੇ ਉਹ ਲਾਟਰੀ ਨੂੰ ਮਸ਼ੀਨ ਦੇ ਵਿੱਚ ਧੋਤਾ ਤੇ ਮੁੰਡੇ ਨੇ ਆਪਣੀ ਘਰ ਵਾਲੀ ਨੂੰ ਧੋਤਾ। ਫਿਰ ਉਸ ਤੋਂ ਬਾਅਦ ਘਰ ਵਾਲੀ ਨੂੰ ਉਹ ਕੁੱਟਦਾ ਤੇ ਘਰ ਵਾਲੀ ਰੁੱਸ ਕੇ ਪੇਕੇ ਘਰ ਜਾ ਵੜਦੀ ਹੈ ਤੇ ਮੁੰਡਾ ਆਪ ਦਾਰੂ ਪੀ ਕੇ ਸੜਕ ਦੇ ਵਿਚਾਲੇ ਪੈ ਜਾਂਦਾ। ਕਹਿੰਦਾ 20 ਸਾਲ ਹੋ ਗਏ ਸੀ ਮੈਨੂੰ ਲਾਟਰੀ ਭਰਦੇ ਨੂੰ, ਕਦੇ ਲਾਟਰੀ ਨਹੀਂ ਨਿਕਲੀ ਸੀਗੀ ਤੇ ਪਹਿਲੀ ਵਾਰੀ ਲਾਟਰੀ ਮੈਨੂੰ ਨਿਕਲੀ ਸੀ 5 ਕਰੋੜ ਦੀ। ਸਾਰਾ ਕੁਝ ਮੇਰਾ ਆਸਾਂ ਤੇ ਪਾਣੀ ਫਿਰ ਗਿਆ। ਮੈਂ ਸੋਚਿਆ ਸੀ ਥਾਰ ਗੱਡੀ ਲਊਂਗਾ, ਕੋਠੀ ਪਾਊਂਗਾ, ਬੰਗਲਾ ਲਿਆਉਂਗਾ, ਕਿਸਮਤ ਮੇਰੀ ਜਾਗ ਗਈ ਸੀ, ਪਰ ਮੇਰੀ ਘਰ ਵਾਲੀ ਨੇ ਮੇਰੀ ਕਿਸਮਤ ਤੇ ਪਾਣੀ ਫੇਰਤਾ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਉਸ ਇਨਸਾਨ ਨਾਲ ਕਿਵੇਂ ਬੀਤੀ, ਕਿਵੇਂ ਉਹ ਲਾਟਰੀਆਂ ਭਰਦਾ ਸੀ ਤੇ ਕਿਵੇਂ ਉਹਦੀ ਕਿਸਮਤ ਜਾਗ ਗਈ ਸੀ ਤੇ ਬਾਅਦ ਦੇ ਵਿੱਚ ਇੱਕਦਮ ਹੀ ਬੁਝ ਗਈ ਸੀ। ਜਿਵੇਂ ਕਹਿੰਦੀ ਲਾਈਟ ਜਾ ਵੜਦੀ ਹੈ, ਬਲਬ ਨਹੀਂ ਬੁਝ ਜਾਂਦਾ, ਉਵੇਂ ਬੁਝ ਗਈ ਸੀ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਅੱਜ ਤੁਹਾਨੂੰ ਦੱਸਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਇਨਸਾਨ ਜਿਹੜਾ ਮੇਰੇ ਕੋਲ ਖੜਾ, ਇਹਦੇ ਨਾਲ ਕੀ ਬੀਤਦਾ। ਦੋਸਤੋ, ਕਹਿੰਦੇ ਹੁੰਦੇ ਆ ਵੀ ਰੱਬ ਜੋ ਕਰਦਾ ਚੰਗੇ ਲਈ ਕਰਦਾ, ਪਰ ਜਿਹੜਾ ਇਹਦੇ ਨਾਲ ਕੀਤਾ, ਮੈਂ ਕਹਿੰਦਾ ਰੱਬ ਨੇ ਚੰਗਾ ਵੀ ਕੀਤਾ ਹੋ ਸਕਦਾ ਜਾਂ ਮਾੜਾ ਵੀ ਕੀਤਾ ਹੋ ਸਕਦਾ। ਜਿਹੜੇ ਹਿਸਾਬ ਨਾਲ ਇਹ ਬੰਦਾ ਮੈਨੂੰ ਕਹਿੰਦਾ ਮੈਂ ਲਾਟਰੀ ਭਰਦਾ ਹੁੰਨਾ ਬਈ, ਲਾਟਰੀ ਮੈਨੂੰ ਨਿਕਲ ਆਈ, ਤੇ ਉਹ ਤੋਂ ਬਾਅਦ ਇਹਦੇ ਨਾਲ ਕੀ ਬੀਤਦੀ ਆ, ਇਹਦੀ ਘਰ ਵਾਲੀ ਇਹੋ ਜਿਹਾ ਕਿਹੜਾ ਕਾਰਨਾਮਾ ਕਰ ਦਿੰਦੀ ਹੈ ਜਿਹਦੇ ਕਰਕੇ ਇਸ ਦਾ ਜਿਹੜਾ ਬੇੜਾ ਹੀ ਵਹਿ ਜਾਂਦਾ। ਤੇ ਹੁਣ ਇਹ ਕੈਮਰੇ ਮੂਹਰੇ ਆਇਆ ਵੀ ਤੁਹਾਡੇ ਨਾਲ ਵੀ ਇਦਾਂ ਦਾ ਨਾ ਕੁਝ ਹੋ ਜੇ, ਕਿਉਂਕਿ ਸਾਰੀ ਉਮਰ ਆਪਾਂ ਲਾਟਰੀਆਂ ਭਰਦੇ ਹਾਂ, ਜਦੋਂ ਆਪਾਂ ਲਾਟਰੀ ਨਿਕਲਦੀ ਹੈ ਤਾਂ ਉਦੋਂ ਕੀ ਹੋ ਜਾਂਦਾ। ਸਾਰੀ ਗੱਲ ਕੀ ਹੋਈ ਹੈ, ਸਾਰਾ ਮਸਲਾ ਕੀ ਹੈ ਬਈ?
ਬਾਈ ਯਾਰ, ਮੈਂ ਪਾਈ ਸੀ ਲਾਟਰੀ ਅੱਜ ਤੋਂ 20 ਕੁ ਦਿਨ ਪਹਿਲਾਂ। ਤੇ ਮੈਂ ਲਾਟਰੀ 500 ਰੁਪਏ ਦੀ, ਮੈਂ ਨਾ 2-3 ਮਹੀਨਿਆਂ ਤੋਂ ਲਾਟਰੀ ਪਾਉਣਾ ਹੀ ਹੁੰਦਾ। ਮੈਂ ਕਹਿੰਦਾ ਚਲ ਪਾ ਦਈਏ ਯਾਰ। ਤੇ ਉਹ ਨਾ ਮੈਂ ਪਰਚੀ ਲਾਟਰੀ ਪਾ ਕੇ ਕੰਮ ਤੋਂ ਆ ਕੇ ਤੇ ਉਹਦੇ ਵਿੱਚ ਪਾ ਲਈ, ਮੈਂ ਜੇਬ 'ਚ ਪਾ ਲਈ। ਤੇ ਉਹ ਜੇਬ 'ਚ ਪਾ ਲਈ, ਭੁੱਲ ਗਿਆ ਮੈਂ ਪਾ ਕੇ। ਹਾਂ, ਉਹ ਮੈਂ ਨਾ ਭੁੱਲ ਗਿਆ ਉਹ ਪਾ ਕੇ ਨਾ ਜੇਬ ਦੇ ਵਿੱਚ। ਐ ਨਹੀਂ ਪਤਾ ਸੀ ਮੇਰੇ ਕੁੜਤਾ ਕਿਹੜਾ ਪਾਇਆ। ਉਹ ਮੈਂ ਨੰਬਰ ਲਿਖ ਲਿਆ ਸੀ ਡਾਇਰੀ ਤੇ, ਡਾਇਰੀ ਤੇ ਨੰਬਰ ਲਿਖਿਆ ਵਾ ਸੀਗਾ। ਹੁਣ ਯਾਰ ਲਾਟਰੀ ਉਹ ਆਈ ਨਿਕਲ, ਅਖਬਾਰ ਦੇ ਉੱਤੇ ਨੰਬਰ ਮੇਰਾ ਗਿਆ ਮਿਲ, ਕੱਲ ਦਾ ਮਿਲਿਆ ਵਾ। 5 ਕਰੋੜ ਦੀ ਲਾਟਰੀ ਮੈਨੂੰ ਨਿਕਲ ਆਈ।
ਅੱਛਾ, ਤੈਨੂੰ 5 ਕਰੋੜ ਦੀ ਲਾਟਰੀ?
ਹਾਂ, ਨਿਕਲ ਆਈ। ਹੁਣ ਉਹ ਪਰਚੀ ਨਹੀਂ ਥਿਆਲੀ, ਪਰਚੀ ਸੀ ਕੁੜਤੇ 'ਚ ਜਾਂ ਕਿਸੇ ਪੈਂਟ 'ਚ, ਉਹ ਬੁੜੀਆਂ ਨੇ ਧੋਤੀ।
ਅੱਛਾ, ਤੇਰੀ ਘਰ ਵਾਲੀ ਨੇ ਧੋਤੀ।
ਕੱਲ ਦੇ ਪਰਸੋਂ ਦੇ ਅਸੀਂ ਪਰਚੀ ਭਾਲੀ ਜਾਂਦੇ ਆ, ਸਾਨੂੰ ਪਰਚੀ ਨਹੀਂ ਥਿਆਈ ਆ। ਇੰਨਾ ਬੁਰਾ ਹਾਲ ਆ। ਇਹ ਪਹਿਲੀ ਗੱਲ ਤਾਂ ਇਹ ਲਾਟਰੀਆਂ ਵਾਲੇ ਕਿਸੇ ਨੂੰ ਲਾਟਰੀ
ਨਾਲੇ ਤੂੰ ਕਹਿੰਦਾ ਪਰਚੀ ਲੱਭੀ ਜਾਂਦੇ, ਨਾਲੇ ਕਹਿੰਦਾ ਕੁੜਤੇ ਪਜਾਮੇ ਦੇ ਵਿੱਚ ਮੇਰੀ ਕੁੜਤੀ
ਉਹ ਧੋਤੀ, ਧੋਤੀ, ਧੋਤੀ।
ਬਾਅਦ ਚ ਪਤਾ ਲੱਗਿਆ ਤੈਨੂੰ?
ਹੁਣ ਮੈਨੂੰ ਲੱਗਦਾ ਵੀ ਧੋਤੀ ਆ। ਉਹ ਨਾ ਕੁੜਤੇ 'ਚ ਪਾ ਲਈ ਮੈਂ ਕਿਸੇ 'ਚ, ਉਹ ਵਿੱਚ ਹੀ ਧੋਤੀ ਉਹਨੇ। ਹੁਣ ਯਾਰ ਟੈਨਸ਼ਨ, ਕਿੱਥੇ ਤਾਂ ਮੈਂ ਕਰੋੜਪਤੀ ਬਣ ਗਿਆ ਸੀ, ਕਿੱਥੇ ਹੁਣ ਮੈਂ ਰੋੜਪਤੀ ਯਾਰ।
ਅੱਛਾ, ਤਾਂ ਹੀ ਰੋਡ ਦੇ ਵਿਚਾਲੇ ਪਿਆ ਸੀ।
ਹੁਣ ਤਾਂ ਹੀ ਰੋਡ ਦੇ ਵਿਚਾਲੇ ਪਿਆ ਸੀਗਾ। ਹੁਣ ਮੈਂ ਰੋਡਪਤੀ ਹਾਂ ਯਾਰ। ਪਹਿਲਾਂ ਮੈਂ ਕਰੋੜਪਤੀ ਸੀਗਾ।
ਅੱਛਾ, ਕਿੰਨਾ ਟਾਈਮ ਹੋ ਗਿਆ ਸੀ ਲਾਟਰੀ ਭਰਦੇ ਨੂੰ?
ਲਾਟਰੀ ਭਰਦੇ ਨੂੰ ਤਾਂ ਹੋ ਗਏ ਮੈਨੂੰ ਕਈ ਸਾਲ ਹੀ ਹੋ ਗਏ, 15-20 ਸਾਲ ਹੋ ਗਏ।
ਕਦੇ ਨਹੀਂ ਨਿਕਲੀ ਸੀ?
ਕਿਤੇ ਨਹੀਂ ਨਿਕਲੀ ਸੀ ਬਈ।
ਤੇ ਪਹਿਲੀ ਵਾਰੀ ਨਿਕਲੀ ਸੀ?
ਪਹਿਲੀ ਵਾਰ ਨਿਕਲੀ।
ਤੇ ਜਦੋਂ ਨਿਕਲੀ ਤੇ ਘਰ ਵਾਲੀ ਨੇ ਕੱਪੜਿਆਂ ਦੇ ਵਿੱਚ ਧੋਤੀ?
ਕੱਪੜਿਆਂ 'ਚ ਪਰਚੀ ਧੋਤੀ। ਹੁਣ ਯਾਰ ਬੁਰਾ ਹਾਲ ਆ। ਮੈਂ ਕਿਤੇ ਤਾਂ ਕਹਿੰਦਾ ਮੈਂ ਯਾਰ ਕੀ ਕਰਾਂ ਯਾਰ, ਸਮਝ ਨਹੀਂ ਆਉਂਦੀ ਗੀ ਵੀ ਕੀ ਕਰਾਂ ਕੀ ਮੈਂ ਯਾਰ।
ਦੋਸਤੋ, ਇਹ ਉਹ ਇਨਸਾਨ ਆ ਜਿਹੜਾ ਸਾਰੀ ਉਮਰ ਹੋ ਗਈ ਸੀ ਲਾਟਰੀ ਭਰਦੇ ਨੂੰ, ਤੇ ਜਦੋਂ ਲਾਟਰੀ ਕਹਿੰਦੇ ਰੱਬ ਸੁਣਦਾ ਹੁੰਦਾ ਤੇ ਉਦੋਂ ਲਾਟਰੀ ਕਹਿੰਦੇ ਵੀ ਰੱਬ ਨਾ ਛੱਪੜ ਪਾੜ ਕੇ ਦਿੰਦਾ ਹੁੰਦਾ ਜਦੋਂ ਸੁਣਦਾ ਹੁੰਦਾ ਨਾ। ਇਹਨੂੰ ਉਹਦੇ ਹਿਸਾਬ ਨਾਲ 5 ਕਰੋੜ ਦੀ ਲਾਟਰੀ ਨਿਕਲੀ ਸੀ, ਸਾਰੀ ਉਮਰ ਲਾਟਰੀਆਂ ਭਰਦਾ ਰਿਹਾ। ਜਦੋਂ ਇਹਨੂੰ ਲਾਟਰੀ ਨਿਕਲੀ ਤਾਂ ਇਹਦੀ ਜਿਹੜੀ ਘਰ ਵਾਲੀ ਸੀ ਉਹਨੇ ਕੀ ਕੀਤਾ, ਜਿਹੜੀ ਲਾਟਰੀ ਸੀਗੀ ਉਹ ਕੁੜਤੇ ਪਜਾਮੇ ਦੇ ਵਿੱਚ ਧੋਤੀ। ਤੇ ਇਹਨੂੰ ਜਦੋਂ ਪਤਾ ਲੱਗਿਆ ਵੀ ਮੇਰੀ ਤਾਂ ਕੁੜਤੇ ਪਜਾਮੇ ਦੇ ਵਿੱਚ ਲਾਟਰੀ ਧੋਤੀ, ਤੇ ਘਰ ਦੇ ਵਿੱਚ ਕਲੇਸ਼ ਪੈ ਗਿਆ, ਜਿਹਦੇ ਕਰਕੇ ਇਹ ਡਿਪਰੈਸ਼ਨ 'ਚ ਆ ਗਿਆ, ਦਾਰੂ ਪੀ ਕੇ ਸੜਕ ਦੇ ਵਿਚਾਲੇ ਪੈ ਗਿਆ। ਅੱਛਾ, ਹੁਣ ਘਰ ਵਾਲੀ ਨੂੰ ਕੁੱਟਿਆ ਮਾਰਿਆ ਤਾਂ ਨਹੀਂ ਕਿਤੇ?
ਨਹੀਂ, ਘਰ ਵਾਲੀ ਨੂੰ ਫਿਰ ਕੁੱਟਣਾ ਪਿਆ ਮੈਨੂੰ, ਮੈਂ ਕੀ ਕਰਾਂ, ਮਜਬੂਰੀ 'ਚ ਕੁੱਟਣਾ ਪਿਆ।
ਕੁੱਟਤਾ?
ਕੁੱਟਤਾ।
ਹੁਣ ਕਿੱਥੇ ਘਰ ਵਾਲੀ?
ਘਰ ਵਾਲੀ ਤਾਂ ਫਿਰ ਧੋਤੀ ਮੈਂ ਸਵਾਰ ਕੇ। ਉਹਨੇ ਪਰਚੀ ਧੋਤੀ, ਮੈਂ ਉਹਨੂੰ ਧੋਤਾ। ਸਵਾਰ ਕੇ ਰਗੜਤੀ ਬਈ।
ਘਰੇ ਆ ਉਹ?
ਉਹ ਤਾਂ ਉੱਠ ਗਈ ਬਈ, ਪੇਕੀ ਗਈ। ਉਹਨੇ ਉਹ ਹੁਣ ਕਿੱਥੇ ਰਹਿੰਦੀ ਇੱਥੇ? ਉਹ ਧੋਈ ਜਿਵੇਂ ਜਿਹੜੇ ਹਿਸਾਬ ਨਾਲ ਉਹਨੇ ਪਰਚੀ ਧੋਤੀ ਸੀ, ਉਵੇਂ ਮੈਂ ਧੋਤੀ।
ਅੱਛਾ, ਜਿਹੜੇ ਹਿਸਾਬ ਨਾਲ ਪਰਚੀ ਧੋਤੀ ਸੀ ਉਹ ਹਿਸਾਬ ਨਾਲ ਉਹਨੂੰ ਧੋਤਾ?
ਉਵੇਂ ਉਹਨੂੰ ਧੋਤਾ ਮੈਂ।
ਹੁਣ ਮੈਂ ਪੇਕੀ ਘਰੀ ਜਾ ਕੇ, ਆਪਦੇ ਪੇਕੇ ਗਈ?
ਪੇਕੀ ਗਈ ਬਈ।
ਤੇ ਤੂੰ ਦਾਰੂ ਪੀ ਕੇ ਇੱਥੇ ਪਿਆ?
ਮੈਂ ਦਾਰੂ ਪੀ ਕੇ ਇੱਥੇ ਪਿਆ। ਆਇਆ ਸੀ ਮੇਰੇ ਸਹੁਰੇ ਦਾ ਫੋਨ, ਕਹਿੰਦਾ ਪੁੱਤ ਕੀ ਗੱਲ ਹੋ ਗਈ? ਮੈਂ ਕਿਹਾ 5 ਕਰੋੜ ਦੇ ਦਿਓ ਤੇ ਲੈ ਜਾਣਾ।
ਅੱਛਾ, ਤੂੰ ਸਹੁਰੇ ਨੂੰ ਐਂ ਕਹਿੰਦਾ ਵੀ 5 ਕਰੋੜ ਦੇ ਦਿਓ, ਹੈਂ?
ਤੇ ਹੋਰ ਫਿਰ ਕਹਿਣਾ ਹੀ।
ਸਹੁਰੇ ਨੇ ਨਹੀਂ ਪੁੱਛਿਆ ਵੀ ਕਾਹਦੇ ਕਰਕੇ 5 ਕਰੋੜ ਕਾਹਦਾ ਦਈਏ ਅਸੀਂ?
ਮੈਂ ਵੀ ਤੁਹਾਡੀ ਜਿਹੜੀ ਕੁੜੀ ਆ, ਇਹਨੇ ਪਰਚੀ ਧੋਤੀ, ਮੇਰਾ 5 ਕਰੋੜ ਖਰਾਬ ਕਰਤਾ।
ਕੀ ਕੀ ਸੋਚਿਆ ਸੀਗਾ ਵੀ 5 ਕਰੋੜ ਨਿਕਲੂਗਾ, ਮੈਂ ਆਹ ਕਰੂੰਗਾ? ਸੁਪਨੇ ਵੀ ਹੁੰਦੇ ਆ ਕਈ ਬੰਦੇ ਕੋਲ, ਕਿਹੜੇ ਸੁਪਨੇ ਸੀ ਤੇਰੇ?
ਸੁਪਨੇ ਮੇਰੇ ਬਹੁਤ ਵੱਡੇ ਸੀ ਬਈ। ਮੈਂ ਕਿਹਾ ਇੱਕ ਤਾਂ ਮੈਂ ਆਰਕੀਟੈਕਟ ਨੂੰ ਪਹਿਲਾਂ ਹੀ ਦੇਤੇ ਸੀਗੀ ਸਾਈ, ਇੱਕ ਮੈਂ ਮਿਸਤਰੀ ਦਾ ਠੇਕੇਦਾਰ ਲਾਉਣਾ ਸੀਗਾ, ਉਹਨੂੰ ਸਾਈ ਦੇਤੀ। ਇੱਕ ਮੈਂ ਘਰ ਵਾਲੀ ਨੂੰ ਮੈਂ ਕਿਹਾ ਯਾਰ ਸਿਉਣੇ 'ਚ ਮੜਾਂਗੇ, ਬਣਾਵਾਂਗੇ ਸਿਉਣਾ ਸੁਣਾ ਵਾਹਵਾ ਬਣਾ ਕੇ ਦੇਵਾਂਗੇ, ਘੈਂਟ ਬਣਾਵਾਂਗੇ ਘਰ ਵਾਲੀ। ਘਰ ਵਾਲੀ ਨੂੰ ਵੀ ਝਮੂਲੀ ਵਾਲੇ ਕਾਂਟੇ ਤੇ ਉਹ ਉਹ ਐਂ ਜੇ ਕੰਨਾਂ 'ਚ ਪਾਏ ਹੁੰਦੇ ਆ।
ਝਮੂਲੀ ਵਾਲੇ ਕਿਹੜੇ ਹੁੰਦੇ? ਝਮੂਲੀ ਕਹਿੰਦੇ ਉਹਨੂੰ?
ਹਾਂ, ਤੇ ਟਿੱਕਾ ਟੁੱਕਾ ਆ ਤੇ ਉਹਦੇ ਨੱਕ ਨੂੰ ਕੋਕਾ।
ਘਰ ਘੁਰ।
ਬਹੁਤ ਕੁਝ ਸੋਚਿਆ ਸੀ।
ਘਰ ਬਾਰ ਵੀ ਸੋਚਿਆ ਸੀ?
ਘਰ ਸੋਚਿਆ ਸੀ।
ਗੱਡੀਆਂ?
ਮੈਂ ਕਿਹਾ ਗੱਡੀ ਲਿਆਵਾਂਗੇ।
ਅੱਛਾ।
ਥਾਰ ਦੀ ਸੋਚ ਸੀ ਬਾਈ।
ਥਾਰ?
ਵੀ ਥਾਰ ਲੈ ਕੇ ਜਿਹੜੀ ਨਵੇਂ ਮਾਡਲ ਦੀ ਆਈ ਹੈ।
ਜਿਹੜੀ ਨਵੇਂ ਮਾਡਲ ਦੀ ਰੌਕਸੀ?
ਮੈਂ ਜਾਇਆ ਸੀ ਜਾਂ ਉੱਥੇ ਏਜੰਸੀ 'ਚ ਵੀ ਜਾਇਆ ਸੀ।
ਮਤਲਬ ਕਹਿ ਦਈਏ ਵੀ ਸਾਰਾ ਕੁਝ ਹੋ ਗਿਆ ਸੀ।
ਹੋ ਗਿਆ ਸੀ ਬਾਈ।
ਪਲਾਨ ਸਾਰੇ ਬਣਾਈ ਬੈਠਾ ਸੀ।
ਸਾਰੇ ਪਲਾਨ ਵੀ ਬਣ ਗਏ ਸੀ। ਹਾਂ। ਤੇ ਜਗਾੜਮੈਂਟ ਸਾਰਾ ਸੈਟਿੰਗ ਵੀ ਹੋ ਗਈ ਸੀ ਬਾਈ। ਤੇ ਯਾਰ ਕਿਸਮਤ ਹੀ ਧੋਤੀ ਹੁਣ, ਘਰ ਵਾਲੀ ਨੇ ਮੇਰੀ ਪਰਚੀ ਧੋਤੀ ਯਾਰ।
ਗਵਾਤੀ ਯਾਰ ਪਰਚੀ, ਕਿਸਮਤ ਗਵਾਤੀ ਯਾਰ, ਬੜਾ ਬੁਰਾ ਹਾਲ ਆ ਯਾਰ ਬਾਈ ਯਾਰ।
ਦੋਸਤੋ, ਕਹਿੰਦੇ ਵੀ ਇਹਨੇ ਬੜੇ ਸੁਪਨੇ ਸੋਚੇ ਸੀ ਵੀ ਮੈਂ ਘਰ ਲਊਂਗਾ, ਗੱਡੀ ਲਊਂਗਾ, ਬੰਗਲਾ ਬਣਾਊਂਗਾ, ਬਹੁਤ ਕੁਝ ਮੇਰੇ ਕੋਲ ਹੋਊਗਾ ਜਿਹਦੇ ਕਰਕੇ ਮੈਂ ਐਸ਼ੋ ਆਰਾਮ ਦੀ ਜ਼ਿੰਦਗੀ ਜੀਊਂਗਾ। ਤੇ ਕਹਿੰਦੇ ਵੀ ਮੇਰਾ ਜਿਹੜਾ ਸੁਪਨਾ ਸੀ ਵੀ ਮੈਂ ਇੱਕ ਨਾ ਇੱਕ ਦਿਨ ਮੇਰਾ ਪੂਰਾ ਹੋਣਾ ਸੀ, ਕਿਉਂਕਿ ਮੈਂ ਸੋਚਦਾ ਹੁੰਦਾ ਸੀ ਵੀ ਮੈਂ ਜੇ ਮੇਰਾ ਸੁਪਨਾ ਪੂਰਾ ਹੁੰਦਾ ਮੈਂ ਹਰ ਇੱਕ ਚੀਜ਼ ਖਰੀਦੂੰਗਾ ਜਿਹੜੀ ਮੇਰੇ ਵੱਸ ਦੇ ਵਿੱਚ ਹੋਈ। 5 ਕਰੋੜ ਦੀ ਲਾਟਰੀ ਨਿਕਲੀ ਸੀ ਤੇ ਪਾਣੀ ਫਿਰ ਗਿਆ ਸਾਰੀ ਲਾਟਰੀ ਦੇ ਉੱਤੇ। ਅੱਛਾ, ਕੰਮ ਕੀ ਕਰਦਾ ਹੋਰ ਤੂੰ, ਕੰਮ ਕੀ ਕਰਦਾ?
ਹੋਰ ਤਾਂ ਬਈ ਮੈਂ ਊਂ ਠੇਕੇ ਠੂਕੇ ਲੈਣਾ।
ਕਾਹਦੇ?
ਕੋਠੀਆਂ ਦੇ ਠੇਕੇ ਲੈਣਾ।
ਕੋਠੀਆਂ ਦੇ ਠੇਕੇ ਲੈਣਾ?
ਹਾਂ, ਘਰ ਘੁਰ ਬਣਾਉਣੇ।
ਫਿਰ ਤੂੰ ਐਂ ਕਾਹਤੋਂ ਯਾਰ, ਆਪਣੇ ਸਿੱਖਾਂ ਕੌਮਾਂ ਦੀ, ਆਪਣੀ ਕਹਿੰਦੇ ਵੀ ਸੂਰਵੀਰਾਂ ਦੀ ਧਰਤੀ ਆ, ਠੀਕ ਹੈ, ਇੱਥੇ ਆਪਾਂ ਸੋਚਦੇ ਆ ਮਿਹਨਤ ਤੇ, ਮਿਹਨਤ ਤੇ ਯਕੀਨ ਰੱਖਦੇ ਆ।
ਐਂ ਤਾਂ ਮਿਹਨਤ
ਫਿਰ ਤੂੰ ਮਿਹਨਤ ਤੇ ਕਾਹਤੋਂ ਨੀ ਯਕੀਨ ਰੱਖਦਾ? ਤੂੰ ਲਾਟਰੀਆਂ ਲੂਟਰੀਆਂ ਦੇ ਚੱਕਰਾਂ 'ਚ ਕਿੱਧਰ ਪਿਆ ਪਿਆ?
ਨਹੀਂ, ਮਿਹਨਤ ਤੇ ਵੀ ਯਕੀਨ ਰੱਖਦਾ ਬਈ। ਮਿਹਨਤ ਕਰਨਾ ਇੱਥੇ ਬਣਦਾ ਕੁਛ ਨਹੀਂ ਬਈ, ਜਿੰਨੀ ਮਰਜ਼ੀ ਮਿਹਨਤ ਕਰੀਏ।
ਤੂੰ ਕਦੇ ਵੇਖਿਆ ਵੀ ਲਾਟਰੀ ਵਾਲੇ ਜਿਹੜੇ ਹੈਗੇ ਆ ਗੁਰੂਆਂ ਦੇ ਨਾਮਾਂ ਤੇ, ਜੇ ਕਹਿ ਦਈਏ ਆਪਾਂ ਗਊਸ਼ਾਲਾਂ ਦੇ, ਗੁਰਦੁਆਰਿਆਂ ਦੇ ਨਾਂ ਤੇ ਲੋਕਾਂ ਨਾਲ ਠੱਗੀ ਮਾਰਦੇ, ਧਾਰਮਿਕ ਚੀਜ਼ਾਂ ਨੂੰ ਅੱਗੇ ਲਿਆ ਕੇ ਲੋਕਾਂ ਨਾਲ ਠੱਗੀ ਮਾਰਦੇ ਆ? ਬਹੁਤ ਇਹੋ ਜਿਹੇ ਕੇਸ ਵੇਖਿਆ ਜਿਨ੍ਹਾਂ ਦੇ ਵਿੱਚ ਕਿਉਂ ਨਹੀਂ ਬੋਲਦੇ ਲੋਕ? ਕਿਉਂਕਿ ਯਾਰ ਮੂਹਰੇ ਗੁਰਦੁਆਰਾ ਕਰ ਦਿੰਦੇ ਆ, ਗਊਸ਼ਾਲਾ ਕਰ ਦਿੰਦੇ ਆ ਵੀ ਯਾਰ ਨਹੀਂ ਯਾਰ, ਇਹ ਯਾਰ ਗੁਰੂਆਂ ਦੇ ਧਰਤੀ ਤੇ ਆ, ਵੀ ਗੁਰੂਆਂ ਕਰਕੇ ਆਪਣਾ ਲਾਟਰੀ ਨਿਕਲ ਰਹੀ ਆ, ਵੀ ਆਪਾਂ ਨਾ ਬੋਲੀਏ। ਪਰ ਤੁਹਾਨੂੰ ਨਹੀਂ ਪਤਾ ਹੁੰਦਾ ਵਿੱਚ ਕਿਹੜੀ ਗੱਲ ਚੱਲਦੀ ਹੁੰਦੀ ਹੈ, ਕਿਉਂਕਿ ਅਸੀਂ ਹਾਲਾਤ ਨੇੜੇ ਤੋਂ ਵੇਖੇ ਹੋਏ ਆ ਸਾਡੇ, ਆਪਾਂ ਕਹਿ ਦਈਏ ਵੀ ਅਸੀਂ ਵੀ ਬਹੁਤ ਕੁਝ ਵੇਖਿਆ ਹੋਇਆ ਵੀ ਜਿਹੜਾ ਕੁਝ ਹੋਇਆ ਆਪਾਂ ਨੂੰ ਪਤਾ ਹੀ ਆ, ਆਪਾਂ ਕਿਹੜਾ ਨਾ ਪਤਾ ਨਹੀਂ ਹੈਗਾ ਵੀ ਜਿਹੜੇ ਲਾਟਰੀ ਵਾਲੇ ਹੁੰਦੇ ਇਹਨਾਂ ਦੇ ਕੇਸ ਵੀ ਬੜੇ ਪੈਂਦੇ। ਜਦੋਂ ਉਹ ਅੜਿੱਕੇ 'ਚ ਫਸਦੇ ਆ ਨਾ, ਫਿਰ ਉਹਨਾਂ ਦਾ ਸਾਰਾ ਕੁਝ ਕੱਢ ਲੈਂਦੇ ਆ ਵੀ ਕੀ ਕਰਦੇ ਸੀ, ਕੀ ਬਚਤ ਸੀ। ਲੋਕਾਂ ਨੂੰ ਕਰੋੜਾਂ ਕਰੋੜਾਂ ਰੁਪਏ ਦੀ ਬਚਤ ਹੁੰਦੀ ਆ। ਜਿਹੜੇ ਤੁਸੀਂ ਲਾਟਰੀ ਭਰਦੇ ਹੋ ਤੁਹਾਨੂੰ ਪਤਾ ਨਹੀਂ, ਤੁਸੀਂ ਤਾਂ ਸੋਚਦੇ ਹੋ 5 ਕਰੋੜ ਬਣਿਆ ਮੈਨੂੰ, ਤੇ ਜਿਹੜੇ ਲੋਕਾਂ ਨੂੰ 100-100 ਕਰੋੜ ਰੁਪਏ ਬਣ ਗਿਆ ਉਹ ਤੁਹਾਨੂੰ ਪਤਾ ਨਹੀਂ।
ਆ ਯਾਰ ਬਈ ਯਾਰ ਜਿਹੜੇ ਵੀਡੀਓ ਪਾਉਂਦੇ ਆ ਟਰੈਕਟਰਾਂ ਦੀਆਂ, ਕਿਤੇ ਕਹਿੰਦੇ ਬੁਲਟ ਕੱਢਾਂਗੇ, ਕਿਤੇ ਕਹਿੰਦੇ ਆ ਫਲਾਨਾ ਟਰੈਕਟਰ ਕੱਢਾਂਗੇ। ਸੋਚ ਤਾਂ ਹੁੰਦੀ ਆ ਆਪਦਾ, ਮਨ ਤਾਂ ਆਪਦਾ ਵੀ ਕਰਦਾ, ਮਨ ਤਾਂ ਆਪਦਾ ਵੀ ਕਰਦਾ ਯਾਰ ਟਰੈਕਟਰ ਆ ਮੇਰੇ ਥੱਲੇ ਹੋਵੇ, ਫਲਾਨੀ ਚੀਜ਼ ਮੇਰੇ ਥੱਲੇ ਹੋਵੇ, ਥਾਰ ਮੇਰੇ ਥੱਲੇ ਹੋਵੇ, ਨਵਾਂ ਟਰੈਕਟਰ ਮੇਰੇ ਥੱਲੇ ਹੋਵੇ, ਇੰਨੀ ਜ਼ਮੀਨ ਹੋਵੇ। ਸੋਚ ਤਾਂ ਹਰੇਕ ਬੰਦੇ ਦੀ ਆ, ਪਰ ਯਾਰ ਕੀ ਕਰੀਏ, ਲਾਟਰੀ ਲੂਟਰੀ ਪਾ ਕੇ ਕਈ ਵਾਰੀ ਕੀ ਪਤਾ ਪੂਰਾ ਹੋਈ ਜਾਵੇ, ਸੋਚ ਲਈਦਾ। ਤੇ ਹੁਣ ਇਹ ਕੱਢਦੇ ਤਾਂ ਕਿਸੇ ਨੂੰ।
ਜਿਹੜਾ ਬੰਦਾ ਯਾਰ ਏਡੇ ਵੱਡੇ ਨਾਮ ਕੱਢ ਰਿਹਾ ਵੀ ਤੁਹਾਨੂੰ ਟਰੈਕਟਰ ਦੇ ਰਿਹਾ, ਥਾਰ ਦੇ ਰਿਹਾ, ਗੱਡੀ ਦੇ ਰਿਹਾ, ਇਹ ਵਧੀਆ ਵਧੀਆ ਨਾਂ ਦੇ ਰਿਹਾ, ਜਿਹੜੇ 10-10 ਲੱਖ ਦੇ, 8-8 ਲੱਖ ਦੀਆਂ ਕਾਰਾਂ ਦੇ ਰਿਹਾ, 10-10 ਲੱਖ ਦੀਆਂ ਕਾਰਾਂ ਦੇ ਰਿਹਾ, ਵੀ 300 ਦੀ 400 ਦੀ ਪਰਚੀ ਨਾਲ ਤੁਹਾਨੂੰ ਇੰਨਾ ਕੁਝ ਦੇ ਰਿਹਾ, ਤੁਹਾਨੂੰ ਇਹ ਨਹੀਂ ਪਤਾ ਵੀ ਯਾਰ ਵੀ ਉਹਨੂੰ ਕਿੰਨਾ ਬੈਨੀਫਿਟ ਹੁੰਦਾ ਹੋਊਗਾ, ਕਿੰਨੇ ਮਸ਼ਹੂਰੀ ਕਰਨ ਵਾਸਤੇ ਉਹਦੇ ਕੋਲ ਪਹੁੰਚਦੇ ਆ, ਕਿੰਨੇ ਮੈਕ ਚੱਕ ਕੇ ਮੂੰਹ ਚੱਕ ਕੇ ਤੁਰ ਪੈਂਦੇ ਆ ਉਹਨਾਂ ਕੋਲ, ਤੇ ਕਿੰਨੇ ਕੈਮਰੇ ਚੱਲਦੇ ਆ ਲੋਕਾਂ ਦੇ ਵੀ ਆਹ ਲਾਟਰੀ ਨਿਕਲੀ ਆ, ਵੀ ਇੰਨਾ ਪੈਸਾ ਭਰੋ ਤੁਹਾਨੂੰ ਆਹ ਨਿਕਲੂ, ਤੁਹਾਨੂੰ ਆਹ ਨਿਕਲੂ। ਉਹਨਾਂ ਨੂੰ ਵੀ ਸਪਾਂਸਰਸ਼ਿਪ ਦਾ ਕਿੰਨੇ ਰੁਪਏ ਦਿੱਤੇ ਜਾਂਦੇ, ਪ੍ਰਮੋਸ਼ਨ ਦੇ ਕਿੰਨੇ ਰੁਪਏ ਦਿੱਤੇ ਜਾਂਦੇ, ਲੱਖਾਂ ਰੁਪਏ ਦਿੱਤਾ ਜਾਂਦਾ ਉਹਨਾਂ ਨੂੰ ਵੀ, ਉਹਨਾਂ ਨੂੰ ਵੀ ਬੜਾ ਕੁਝ ਬਚਦਾ ਵਿੱਚੋਂ। ਤੁਸੀਂ ਇਹ ਵੇਖੋ ਵੀ ਤੁਹਾਡੀ 300-400 ਰੁਪਏ ਨਾਲ ਉਹਨਾਂ ਨੂੰ ਫਰਕ, ਤੁਹਾਡੇ ਲਈ ਤਾਂ ਤੁਹਾਨੂੰ ਤਾਂ ਫਰਕ ਨਹੀਂ ਪੈਂਦਾ ਵੀ 300-400 ਹੀ ਆ, ਤੇ ਉਹਨਾਂ ਨੂੰ ਕਿੰਨਾ ਰੁਪਈਆ ਬਣਦਾ ਪਤਾ ਤੁਹਾਨੂੰ? ਘੱਟੋ ਘੱਟ 50-60 ਲੱਖ ਤੇ ਨਾਰਮਲ ਗੱਲ ਆ ਉਹਨਾਂ ਵਾਸਤੇ, 2-3 ਦਿਨਾਂ ਦੀ ਗੱਲ ਆ।
ਨਹੀਂ ਬਈ, ਮੈਨੂੰ ਤਾਂ ਆਦਤ ਜੀ ਪਈ ਪਈ ਸੀ 10-15 ਸਾਲਾਂ ਦੀ।
ਮਹੀਨੇ ਕੁ ਤੋਂ ਇੱਕ ਲਾਟਰੀ ਪਾਉਣੀ ਹੀ ਪਾਉਣੀ ਹੈ।
ਜਿਹੜੀ ਤੂੰ ਐਂ ਦੱਸ ਵੀ ਤੈਨੂੰ ਕਿੰਨਾ ਟਾਈਮ ਹੋ ਗਿਆ ਲਾਟਰੀ ਭਰਦੇ ਨੂੰ?
ਮੈਨੂੰ 20 ਸਾਲ ਹੀ ਹੋ ਗਏ।
20 ਸਾਲ ਹੋ ਗਏ। 20 ਸਾਲ ਤੂੰ ਦੇ 100 ਦੀ ਪਰਚੀ ਰੱਖ ਲਾ।
ਹਾਂ।
ਤੇ ਕਿੰਨੇ ਰੁਪਏ ਤੂੰ ਖਰਾਬ ਕਰਤੇ?
ਹਾਂ, ਇਹ ਤਾਂ ਬਹੁਤ ਜੁੜ ਹੋਏ।
ਬੋਲ।
ਹਾਂ।
ਮੈਂ ਕਹਿਣਾ ਕਿ ਜੇ ਪਾਉਣੀ ਤਾਂ ਸਰਕਾਰੀ ਲਾਟਰੀ ਪਾਓ ਨਾ, ਪੰਜਾਬ ਸਟੇਟ ਲਾਟਰੀ, 20 ਦੇ, 50 ਦੇ। ਤੁਸੀਂ ਆਹ ਕਿਉਂ ਲੋਕਾਂ ਦੇ ਠੱਗਾਂ
ਜੇ ਤੁਸੀਂ ਲਾਟਰੀ ਪਾਉਣੀ ਆ ਤੇ ਤੁਸੀਂ ਉਹ ਸਰਕਾਰੀ ਲਾਟਰੀ ਪਾਓ, ਗੌਰਮੈਂਟ ਜਿਹੜੀ ਗੌਰਮੈਂਟ ਤੁਹਾਨੂੰ ਪੈਸਾ ਦੇਊਗੀ ਉਹ ਲਾਟਰੀ ਪਾਓ। ਕਿਉਂ ਤੁਸੀਂ ਆਹ ਫਰਾਡ ਕੰਪਨੀਆਂ ਦੇ ਵਿੱਚ ਵੜੇ ਹੋ? ਜਿਹੜੇ ਲੋਕ ਪਿੰਡਾਂ ਦੇ ਵਿੱਚ ਜਾ ਕੇ ਲਾਟਰੀ ਖੋਲ੍ਹ ਲੈਂਦੇ ਆ, ਉਹਨਾਂ ਪਿੱਛੇ ਕਾਹਤੋਂ ਪਏ ਹੋ ਤੁਸੀਂ?
ਉਹ ਹੁਣ ਪਤਾ ਨਹੀਂ ਬਈ ਕਿੱਥੇ ਪੈਂਦੀ ਹੈ।
ਹਾਂ।
ਸਰਕਾਰੀ ਲਾਟਰੀ ਕਿੱਥੇ।
ਬਾਅਦ ਜਦੋਂ ਉਹਨਾਂ ਦੇ ਚੱਕਰ ਚੱਲਦਾ ਤੇ ਬਾਅਦ ਦੇ ਵਿੱਚ ਸਾਰੇ ਰਗੜੇ ਜਾਂਦੇ ਆ, ਫਿਰ ਕੋਈ ਖੜਦਾ? ਦੱਸ ਕਿਹੜਾ ਖੜਾ?
ਨਹੀਂ, ਉਹ ਤਾਂ ਖੜਦੇ ਤਾਂ ਕੋਈ ਨਹੀਂ ਹੈ।
ਕੋਈ ਨਹੀਂ ਖੜਦਾ ਨਾ?
ਹਾਂ, ਹੁਣ ਮੈਂ ਬਹੁਤ ਫੋਨ ਮਾਰੇ ਆ, ਫੋਨ ਮੈਂ ਬਹੁਤ ਮਾਰੇ ਆ। ਮੈਂ ਕਿਹਾ ਵੀ ਮੇਰੇ ਕੋਲ ਨੰਬਰ ਹੈਗਾ, ਲਾਟਰੀ ਮੇਰੀ ਪਾਈ ਵੀ ਹੈ, ਲੈਣ ਕੋਈ ਨਹੀਂ ਆਉਂਦਾ, ਪਰਚੀ ਮੇਰੀ ਗਵਾਚ ਗਈ ਹੈ, ਮੈਨੂੰ ਲਾਟਰੀ ਦੇ ਦਿਓ। ਇਹ ਦਿੰਦੇ ਨਹੀਂ, ਕਹਿੰਦੇ ਪਰਚੀ ਲੈ ਕੇ ਆ।
ਅੱਛਾ, ਹੁਣ ਤੂੰ ਕੀ ਸਮਝਦਾ ਵੀ ਮਿਹਨਤ ਤੇ ਯਕੀਨ ਕਰੀਦਾ ਹੁੰਦਾ ਕਿ ਲਾਟਰੀਆਂ ਤੇ ਯਕੀਨ ਕਰੀਦਾ ਹੁੰਦਾ?
ਨਹੀਂ, ਮਿਹਨਤ ਤੇ ਯਕੀਨ ਕਰੀਦਾ ਹੁੰਦਾ ਬਈ।
ਫਿਰ ਤੂੰ ਯਕੀਨ ਕਾਹਤੋਂ ਨਹੀਂ ਕੀਤਾ?
ਹੁਣ ਮੈਂ ਮਿਹਨਤ ਤੇ ਯਕੀਨ ਕਰੂੰਗਾ ਬਈ।
ਹੁਣ ਘਰ ਵਾਲੀ ਨੂੰ ਕਿਵੇਂ ਲੈ ਕੇ ਆਏਂਗਾ?
ਹੁਣ ਮੈਂ ਲਿਆਉਣੀ ਪਊ ਬਈ ਵਰਾ ਵਰੂ ਕੇ। ਜਾਊਂਗਾ ਮੈਂ।
ਲੱਗਦਾ ਨਹੀਂ ਤੇਰੀ ਛਿੱਤਰ ਪਰੇਡ ਕਰਤੀ ਉਹਨਾਂ ਨੇ ਫੇਰ?
ਫਿਰ ਊਂ ਤਾਂ ਮੈਂ ਵੀ ਵਾਹਵਾ ਧੋਤੀ ਯਾਰ, ਵਾਹਵਾ ਚੱਲ ਗਿਆ ਕੰਮ। ਉਹ ਵਰਾ ਲਾਂਗੇ ਹੁਣ ਹੌਲੀ ਹੌਲੀ, ਵਰਾਉਣੀ ਤਾਂ ਪਊਗੀ।
ਕੋਈ ਨਾ, ਸਾਰਾ ਕੁਝ ਹੋ ਜਾਊਗਾ, ਹੱਲ ਹੋ ਜਾਊਗਾ, ਪਰ ਇਹੋ ਜਿਹੀਆਂ ਚੀਜ਼ਾਂ 'ਚ ਤੁਸੀਂ ਧਿਆਨ ਨਾ ਦਿਓ, ਸਿਰਫ ਧਿਆਨ ਦਿਓ ਆਪਦੀ ਕਿਰਤ 'ਚ। ਗੁਰੂਆਂ ਪੀਰਾਂ ਨੇ ਆਪਣੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਕਿਰਤ ਤੇ ਹੀ ਆਪਣਾ ਫੋਕਸ ਕਰਨਾ ਚਾਹੀਦਾ।
ਵਿਸ਼ਵਾਸ ਰੱਖਣਾ।
ਵਿਸ਼ਵਾਸ ਆਪਣਾ ਕਿਰਤ ਤੇ ਰੱਖੋ, ਨਾ ਕਿ ਫਰਾਡ ਚੀਜ਼ਾਂ ਤੇ, ਠੀਕ ਹੈ?
ਠੀਕ।
ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਬਈ, ਠੀਕ, ਕੋਈ ਗੱਲ।
ਦੋਸਤੋ, ਇਹ ਉਹ ਮੁੰਡਾ ਜਿਹਦੀ ਕਹਿੰਦੇ ਹੁੰਦੇ ਵੀ ਲਾਟਰੀ ਨਿਕਲੀ ਸੀ 5 ਕਰੋੜ ਦੀ ਤੇ ਇਹਦੀ ਘਰ ਵਾਲੀ ਨੇ ਕੁੜਤੇ ਪਜਾਮੇ ਦੇ ਵਿੱਚ ਲਾਟਰੀ ਧੋਤੀ ਤੇ ਜਿਹਦੇ ਕਰਕੇ ਇਹਨੇ ਆਪਣੀ ਘਰ ਵਾਲੀ ਧੋਤੀ, ਠੀਕ ਹੈ, ਸਮਝੋ ਵੀ ਆਪਣੀ ਘਰ ਵਾਲੀ ਭਜਾਤੀ ਤੇ ਇੱਥੇ ਆ ਕੇ ਦਾਰੂ ਪੀ ਕੇ ਲੰਮਾ ਪਿਆ, ਸਿਰ ਤੇ ਪੱਗ ਬੰਨ੍ਹੀ ਆ। ਵੀ ਤੁਸੀਂ ਇਹ ਵੇਖੋ, ਆਪਣੀ ਗੁਰੂਆਂ ਪੀਰਾਂ ਦੀ ਧਰਤੀ ਆ ਇਹ, ਜਿੱਥੇ ਆਪਾਂ ਕਿਰਤ ਦੀ ਚੀਜ਼ ਸੋਚਣੀ ਆ, ਉੱਥੇ ਆਪਾਂ ਕੰਪਨੀਆਂ ਦੇ ਵਿੱਚ ਜੁੜ ਕੇ 300, 400, 500 ਨੂੰ ਸੋਚ ਕੇ ਲਾਟਰੀ ਭਰਦੇ ਆ, ਜਿਹਦੇ ਕਰਕੇ ਆਪਾਂ ਨੂੰ ਫਰਾਡ ਮਿਲਦਾ। ਠੀਕ ਹੈ, ਇੱਥੇ ਕੁਛ ਨਹੀਂ ਬਣਦਾ। ਜੇ ਤੁਹਾਨੂੰ 5 ਕਰੋੜ ਦੇ ਰਿਹਾ, ਅਗਲੇ ਨੂੰ ਕਿੰਨੇ ਰੁਪਏ ਬਣਦੇ ਹੋਣਗੇ, ਇਹ ਸੋਚੋ ਨਾ ਤੁਸੀਂ ਵੀ ਕਿੰਨਾ ਕੁਛ ਟਰੈਕਟਰ ਦੇ ਰਿਹਾ, ਕਾਰਾਂ ਦੇ ਰਿਹਾ, ਗੱਡੀਆਂ ਦੇ ਰਿਹਾ, ਉਹਨਾਂ ਨੂੰ ਕਿੰਨਾ ਰੁਪਏ ਬਣਦਾ ਹੋਊਗਾ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।